ਆ ਅੰਕਲ ਹੁਣ ਆ ਬਲੇਡ ਮਾਰੇ ਨੇ, ਪੈਸੇ ਇਹਦੇ ਹੱਥ 'ਚ ਸੀ, ਕੱਢ ਕੇ ਲੈ ਗਈ ਉਹ।
ਪੈਸੇ ਬਚ ਗਏ।
ਮੈਂ ਇਹਦੇ ਹੱਥ 'ਚ ਪਹਿਲੇ ਉੱਤਰ ਲੱਗੀ ਤੇ ਦੇਖ ਲਏ। ਆ ਨਹੀਂ ਦੋ ਤੀਵੀਆਂ ਸੀ ਉਹ। ਨਹੀਂ, ਉਹ ਮੈਨੂੰ ਲਫਾਫਾ ਪਾਟਾ ਲੱਗਾ, ਮੈਂ ਕਿਹਾ ਲੱਗਦਾ ਅੰਕਲ ਦੇ ਪੈਸੇ ਕੱਢ ਲਏ। ਮੈਂ ਦੇਖ ਲਏ, ਆਹੀ ਆ ਆ ਲਾਲ ਸੂਟ ਵਾਲੀ। ਹਾਂ ਦੇ, ਹਾਂ ਦੇ, ਆਹ ਹਾਂ ਹਾਂ ਦੇ। ਝੋਲਾ ਝੋਲਾ ਚੈੱਕ ਕਰ ਲੈ ਭਾਜੀ, ਇਹਦੇ ਕੋਲ ਇਹਦੇ ਕੋਲ ਹੀ ਆ। ਆਹ ਸੱਟ ਤੇ, ਆਹ ਸੱਟ ਤੇ, ਆਹ ਦੇ। ਕਿਆ ਹੋ ਗਿਆ? ਪੈਸੇ ਲੁਕੋ ਕੇ ਲੈ ਕੇ ਗਈ।
ਪੁਲਿਸ ਚੌਂਕੀ ਨੂੰ ਲਾ ਫੋਨ।
ਪੈਸੇ ਕੱਢ ਲਏ। ਆਹ ਦੇ ਤਾਂ ਆਹ ਹੁਣ ਸਿੱਟ ਦਿੱਤੇ ਥੱਲੇ, ਸਾਰੇ ਕੱਢ ਲਏ, ਲੱਖ ਰੁਪਈਆ ਕੱਢ ਲਿਆ। ਆਹ ਦੇ, ਆ ਲੈ, ਇਹਦਾ ਥੱਪੜ ਤਾਂ ਮਾਰੋ ਉਹਨੂੰ, ਰੋਕ ਲਾ, ਰੋਕ ਲਾ।
ਦੇਖ ਲਿਆ। ਰੋਕ ਇਹਨੂੰ ਅੱਛੇ।
ਥੱਲੇ ਦਸ ਦਸ ਸਿੱਟ ਤੇ ਪੈਸੇ, ਪੈਸੇ ਸਿੱਟੇ ਨੇ ਉੱਥੇ। ਤੇਰੇ ਹੱਥ 'ਚ ਪੈਸੇ ਸੀਗੇ ਨਾ?
ਨਹੀਂ, ਮੇਰੇ ਮੈਂ ਨਹੀਂ।
ਤੇਰੇ ਹੱਥ 'ਚ ਸੀਗੇ, ਮੈਂ ਦੇਖੇ ਤੇਰੇ ਹੱਥ 'ਚ। ਤੇਰਾ ਹੁਲੀਆ ਦੇਖ ਕੇ ਮੈਨੂੰ ਪਹਿਲੇ ਪਤਾ ਲੱਗ ਗਿਆ ਵੀ ਕੋਈ ਪੈਸੇ ਇਹਦੇ ਨਹੀਂ ਹੈਗੇ। ਆਹ ਦੇ ਲਫਾਫਾ ਹੀ ਨਹੀਂ ਪਾੜਿਆ। ਆਹ ਦੇ, ਆਹ ਦੇ, ਇਹ ਲਫਾਫਾ ਤੁਹਾਡੇ ਰੋ ਮਾਰਿਆ। ਹਜੇ ਵੀ ਨਾ ਪਾਵੇ ਇਹਦੇ ਵਿੱਚ, ਇਹਨੂੰ ਫੜ ਕੇ ਰੱਖੋ।
ਬਲੇਡ ਮਾਰਿਆ ਕਿਸੇ ਦਾ ਨੰਬਰ?
ਬਲੇਡ ਮਾਰਿਆ ਨਹੀਂ, ਬਲੇਡ ਮਾਰਿਆ ਨਹੀਂ।
ਲਾ, ਚੌਂਕੀ ਦਾ ਨੰਬਰ ਹੈਗਾ?
ਪਤਾ ਨਹੀਂ।
ਮੈਂ ਦੇਖਿਆ, ਮੈਂ ਦੇਖੇ ਇਹਦੇ ਹੱਥ 'ਚ ਪੈਸੇ, ਮੈਂ ਇਹਦੇ ਹੱਥ 'ਚ ਪੈਸੇ ਦੇਖ ਲਏ। ਇਹ ਉੱਤਰਦੀ ਦੇ ਦੇਖੇ, ਮੈਂ ਕਿਹਾ ਕੋ ਇੰਨੇ ਪੈਸੇ ਕਿੱਥੋਂ ਆ ਗਏ? ਜਦੋਂ ਤੁਹਾਡਾ ਲਫਾਫਾ ਪਾਟਾ ਮੈਨੂੰ ਸ਼ੱਕ ਪਈ, ਮੈਂ ਕਿਹਾ ਅੰਕਲ ਦਾ ਲੱਗਦਾ ਲਫਾਫਾ ਪਾਟੇ 'ਚ ਪੈਸੇ ਕੱਢੇ। ਪਰ ਇਹਨਾਂ ਦਾ ਹੁਲੀਆ ਦੇਖ ਕੇ, ਇਹ ਉਹ ਜਨਾਨੀ ਨਾਲ ਇੱਕ ਉਹ ਪੀਲੇ ਸੂਟ ਵਾਲੀ, ਉਹ ਵੀ, ਇਹ ਦੋਏ ਜਾਣੀਆਂ। ਮੈਂ ਕਿਹਾ ਮੈਂ ਕਿਹਾ ਇਹਨਾਂ ਦਾ ਹੁਲੀਆ ਲੱਗ ਕੇ ਤਾਂ ਲੱਗਦਾ ਨਹੀਂ ਇਹਨਾਂ ਕੋ ਭੈਣ ਲਓ ਇੰਨੀਆਂ ਥੱਦੀਆਂ ਪੰਜ ਪੰਜ ਸੌ ਦੀਆਂ।
ਕਰ ਫੋਨ ਮਣਾ ਚੌਂਕੀ ਨੂੰ, ਫੜਾ ਕਰੋ ਫੋਨ ਇਹਨੂੰ। ਕਰ ਮਣਾ।
ਆ ਜਾ ਉਹ ਦਵਾ ਸੱਟ। ਹੁਣ ਜਦੋਂ ਫੜੀ ਅਸੀਂ ਤਾਂ ਪੈਸੇ ਕੱਢ ਉੱਥੇ ਸਿੱਟ ਦਿੱਤੇ ਬੱਸ 'ਚ।
ਲਿਫਾਫਾ ਇੱਥੋਂ ਫੜ ਦਿੱਤਾ।
ਆਹ ਲਫਾਫਾ ਪਾੜਦਾ ਅੰਕਲ ਉਹਨਾਂ ਦਾ।
ਮਿਲ ਗਿਆ, ਹੁਣ ਮਿਲ ਗਿਆ।
ਆਹੋ, ਮੈਂ ਕੁਦਰਤੀ ਬੱਸ ਰਕਾ, ਮੈਂ ਕਿਹਾ ਉਹ ਮੈਂ ਦੇਖ ਲਿਆ।
ਨਹੀਂ ਦੇਖ ਲਿਆ। ਮੁੰਡੇ ਨਾਲ ਦੇਖ ਲਿਆ।
ਉਹ ਮੈਂ ਇਹਦੇ ਹੱਥ 'ਚ ਤੇ ਇਹ ਲਕਾਉਂਦੀ ਸੀ, ਦਵਾ ਸੱਟ ਇਕੱਠੇ ਕਰਦੀ ਸੀ।
ਹੈਗਾ ਚੌਂਕੀ ਦਾ ਨੰਬਰ ਲਾਇਆ ਕਿਸੇ ਨੇ?
ਆ ਅੰਕਲ ਹੁਣ ਆ ਬਲੇਡ ਮਾਰੇ ਨੇ, ਪੈਸੇ ਇਹਦੇ ਹੱਥ 'ਚ ਸੀ, ਕੱਢ ਕੇ ਲੈ ਗਈ ਉਹ।
ਪੈਸੇ ਬਚ ਗਏ।
ਮੈਂ ਇਹਦੇ ਹੱਥ 'ਚ ਪਹਿਲੇ ਉੱਤਰ ਲੱਗੀ ਤੇ ਦੇਖ ਲਏ।
ਨਹੀਂ ਦੇਖ ਲਿਆ।
ਹਾਂ ਹਾਂ, ਇਹਨੇ ਹੁਣ ਸਿੱਟੇ ਦਵਾ ਸੱਟਾਂ ਨੇ ਪੈਰਾਂ 'ਚ ਸਿੱਟਦੇ ਉੱਥੇ ਬੱਸ 'ਚ।
ਪੁਲਿਸ ਦੇ ਹਵਾਲੇ ਕਰੋ।
ਸਿੱਟ ਦਿੱਤੇ ਥੱਲੇ, ਸਾਰੇ ਕੱਢ ਲਏ, ਲੱਖ ਰੁਪਈਆ ਕੱਢ ਲਿਆ। ਆਹ ਦੇ, ਆ ਲੈ, ਇਹਦਾ ਥੱਪੜ ਤਾਂ ਮਾਰੋ ਉਹਨੂੰ, ਰੋਕ ਲਾ, ਰੋਕ ਲਾ।
ਦੇਖ ਲਿਆ। ਰੋਕ ਇਹਨੂੰ ਅੱਛੇ।
ਥੱਲੇ ਦਸ ਦਸ ਸਿੱਟ ਤੇ ਪੈਸੇ, ਪੈਸੇ ਸਿੱਟੇ ਨੇ ਉੱਥੇ। ਤੇਰੇ ਹੱਥ 'ਚ ਪੈਸੇ ਸੀਗੇ ਨਾ?
ਨਹੀਂ, ਮੇਰੇ ਮੈਂ ਨਹੀਂ।
ਤੇਰੇ ਹੱਥ 'ਚ ਸੀਗੇ, ਮੈਂ ਦੇਖੇ ਤੇਰੇ ਹੱਥ 'ਚ। ਤੇਰਾ ਹੁਲੀਆ ਦੇਖ ਕੇ ਮੈਨੂੰ ਪਹਿਲੇ ਪਤਾ ਲੱਗ ਗਿਆ ਵੀ ਕੋਈ ਪੈਸੇ ਇਹਦੇ ਨਹੀਂ ਹੈਗੇ। ਆਹ ਦੇ ਲਫਾਫਾ ਹੀ ਨਹੀਂ ਪਾੜਿਆ। ਆਹ ਦੇ, ਆਹ ਦੇ, ਇਹ ਲਫਾਫਾ ਤੁਹਾਡੇ ਰੋ ਮਾਰਿਆ। ਹਜੇ ਵੀ ਨਾ ਪਾਵੇ ਇਹਦੇ ਵਿੱਚ, ਇਹਨੂੰ ਫੜ ਕੇ ਰੱਖੋ।
ਬਲੇਡ ਮਾਰਿਆ ਕਿਸੇ ਦਾ ਨੰਬਰ?
ਬਲੇਡ ਮਾਰਿਆ ਨਹੀਂ, ਬਲੇਡ ਮਾਰਿਆ ਨਹੀਂ।
ਲਾ, ਚੌਂਕੀ ਦਾ ਨੰਬਰ ਹੈਗਾ?
ਐ ਬਲੇਡ ਮਾਰਿਆ।
ਮੈਂ ਦੇਖਿਆ, ਮੈਂ ਦੇਖੇ ਇਹਦੇ ਹੱਥ 'ਚ ਪੈਸੇ, ਮੈਂ ਇਹਦੇ ਹੱਥ 'ਚ ਪੈਸੇ ਦੇਖ ਲਏ।
ਕੁੜੀਆਂ ਲੈ ਕੇ
ਇਹ ਉੱਤਰਦੀ ਦੇ ਦੇਖੇ, ਮੈਂ ਕਿਹਾ ਕੋ ਇੰਨੇ ਪੈਸੇ ਕਿੱਥੋਂ ਆ ਗਏ? ਜਦੋਂ ਤੁਹਾਡਾ ਲਫਾਫਾ ਪਾਟਾ ਮੈਨੂੰ ਸ਼ੱਕ ਪਈ, ਮੈਂ ਕਿਹਾ ਅੰਕਲ ਦਾ ਲੱਗਦਾ ਲਫਾਫਾ ਪਾਟੇ 'ਚ ਪੈਸੇ ਕੱਢੇ। ਪਰ ਇਹਨਾਂ ਦਾ ਹੁਲੀਆ ਦੇਖ, ਇਹ ਉਹ ਜਨਾਨੀ ਨਾਲ ਇੱਕ ਉਹ ਪੀਲੇ ਸੂਟ ਵਾਲੀ, ਉਹ ਵੀ, ਇਹ ਦੋਏ ਜਾਣੀਆਂ। ਮੈਂ ਕਿਹਾ ਮੈਂ ਕਿਹਾ ਇਹਨਾਂ ਦਾ ਹੁਲੀਆ ਲਾ ਕੇ ਤਾਂ ਲੱਗਦਾ ਨਹੀਂ ਇਹਨਾਂ ਕੋ ਭੈਣ ਚੋ ਇੰਨੀਆਂ ਥੱਦੀਆਂ ਪੰਜ ਪੰਜ ਸੌ ਦੀਆਂ।
ਕਰ ਫੋਨ ਮਣਾ ਚੌਂਕੀ ਨੂੰ ਫੜਾ ਕਰੋ ਫੋਨ ਹੀ ਕਰ ਮਣਾ।
ਆ ਜਾ ਉਹ ਦਵਾ ਸਾਡਾ ਹੁਣ ਜਦੋਂ ਫੜੀ ਅਸੀਂ ਤਾਂ ਪੈਸੇ ਕੱਢੇ ਉੱਥੇ ਸਿੱਟ ਦਿੱਤੇ ਬੱਸ 'ਚ।
ਲਫਾਫਾ ਇੱਥੋਂ ਫੜ ਦਿੱਤਾ।
ਆਹ ਲਫਾਫਾ ਪਾੜਦਾ ਅੰਕਲ ਉਹਨਾਂ ਦਾ।
ਮਿਲ ਗਏ ਹੁਣ, ਮਿਲ ਗਏ।
ਆਹੋ, ਮੈਂ ਕੁਦਰਤੀ ਬੱਸ ਰਕਾ, ਮੈਂ ਕਿਹਾ ਉਹ ਮੈਂ ਦੇਖ ਲਿਆ।
ਨਹੀਂ ਦੇਖ ਲਿਆ।
ਉਹ ਤਾਂ ਮੁੰਡੇ ਨਾਲ ਦੇਖ ਲਿਆ।
ਉਹ ਮੈਂ ਇਹਦੇ ਹੱਥ 'ਚ ਦੇ ਇਹ ਲਕਾਉਂਦੀ ਸੀ, ਦਵਾ ਸੱਟ ਇਕੱਠੇ ਕਰਦੀ ਸੀ।
ਮੈਂ ਮੈਂ
ਹੈਗਾ ਚੌਂਕੀ ਦਾ ਨੰਬਰ ਲਾਇਆ ਕਿਸੇ ਨੇ? ਆ ਦੋ ਐ ਬਲੇਡ।
ਹਾਂ ਆ ਅੰਕਲ ਹੁਣ ਆ ਬਲੇਡ ਮਾਰੇ ਨੇ।
ਪੈਸੇ ਬਚ ਗਏ।
ਪੈਸੇ ਇਹਦੇ ਹੱਥ 'ਚ ਸੀ, ਕੱਢ ਕੇ ਲੈ ਗਈ।
ਨਹੀਂ ਦੇਖ ਲਿਆ।
ਉਹ ਮੈਂ ਇਹਦੇ ਹੱਥ 'ਚ ਪਹਿਲੇ ਉੱਤਰ ਲੱਗੀ ਤੇ ਦੇਖ ਲਏ।
ਨਹੀਂ।